ਜਿਹੜੇ ਆਪਣੇ ਸੀ ਨਾ, ਸਾਨੂੰ ਕਹਿੰਦੇ ਸੀ ਅਸੀਂ ਤੇਰੇ ਆ, ਕਹਿੰਦੀ ਅੱਜ ਤਾਂ ਉਹ ਵੀ ਦੁਸ਼ਮਣ ਬਣ ਗਏ ਨੇ। ਗੁਰੂ ਪਿਆਰਿਓ, ਚੇਤੇ ਰੱਖਿਓ, ਇਹ ਦੁਨੀਆ ਅੰਦਰ ਕੋਈ ਮੇਰਾ ਨਹੀਂ, ਕੋਈ ਤੇਰਾ ਨਹੀਂ। ਔਖੇ ਸਮੇਂ ਸਭ ਦੁਨੀਆ ਨੇ ਸਾਥ ਛੱਡ ਜਾਣਾ ਹੈ, ਕੋਈ ਨਹੀਂ ਖੜਦਾ ਔਖੇ ਵੇਲੇ 'ਚ। ਔਖੇ ਵੇਲੇ 'ਚ ਹੀ ਅਸਲੀ ਸੱਜਣ ਦੀ ਪਰਖ ਹੁੰਦੀ ਹੈ, ਅਸਲੀ ਸੱਜਣ ਹੈ ਕੌਣ, ਅਸਲੀ ਮਿੱਤਰ ਕੌਣ ਹੈ। ਔਖਾ ਸਮਾਂ ਦੱਸੂ, ਜਿਸ ਦਿਨ ਔਖੀ ਘੜੀ ਸਾਡੇ ਤੇ ਪਈ ਨਾ, ਉਹ ਦਿਨ ਪਤਾ ਲੱਗਣਾ ਸਾਡੇ ਨਾਲ ਕੌਣ ਖੜਦਾ, ਕੌਣ ਨਹੀਂ। ਕਹਿੰਦਾ ਕਹਿੰਦੇ ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਜਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ ਕੋ ਨਾ ਆਵਤ।
ਨੇਰੇ।
ਕਹਿੰਦੇ ਕੋਈ ਨਹੀਂ ਦੁੱਖਾਂ ਦੀ ਘੜੀ 'ਚ ਨੇੜੇ ਆਉਂਦਾ। ਯਾਰੀ ਪਰਖੀਏ ਯਾਰਾਂ ਦੀ, ਜਦ ਮਾਰ ਪਵੇ ਤਲਵਾਰਾਂ ਦੀ। ਕਹਿੰਦੇ ਉਸ ਵੇਲੇ ਅਸਲੀ ਸੱਜਣ, ਅਸਲੀ ਮਿੱਤਰ ਦੀ ਪਰਖ ਹੁੰਦੀ ਹੈ। ਭਾਈ ਮੰਝ ਦੀ ਪਤਨੀ ਆਖਦੀ ਹੈ, ਸਾਰਿਆਂ ਨੇ ਸਾਥ ਛੱਡ ਦਿੱਤਾ, ਤੇ ਪਰ ਗੁਰੂ ਕਾ ਸਿੱਖ ਕਹਿੰਦਾ ਭਾਗਵਾਂ ਨੇ ਡੋਲਣਾ ਨਹੀਂ, ਜਿਹਨੇ ਪਰਚਾ ਪਾਇਆ ਆਪੇ ਕੱਢ ਲੇਗਾ। ਭਾਈ ਮੰਝ ਜੀ ਨੇ ਕਹਿੰਦੇ ਇੱਕ ਰਾਤ ਸੜਕ ਦੇ ਉੱਪਰ ਹੀ ਗੁਜ਼ਾਰੀ, ਨਾਲ ਪਤਨੀ ਹੈ, ਨਾਲ ਛੋਟੀ ਬੱਚੀ ਹੈ, ਇੱਕ ਰਾਤ ਸੜਕ ਦੇ ਉੱਪਰ ਹੀ ਗੁਜ਼ਾਰੀ। ਕਹਿੰਦਾ ਦੂਸਰੇ ਦਿਨ ਕੋਈ ਨਾ ਕੋਈ ਹੱਲ ਕਰਾਂਗੇ, ਕੋਈ ਨਾ ਕੋਈ ਕੰਮ ਲੱਭਾਂਗੇ। ਦੂਸਰਾ ਦਿਨ ਚੜ੍ਹਿਆ ਗੁਰੂ ਪਿਆਰਿਓ, ਜਦੋਂ ਦੂਸਰਾ ਦਿਨ ਚੜ੍ਹਿਆ ਤੇ ਭਾਈ ਮੰਝ ਆਖਦਾ ਹੈ, ਕਹਿੰਦਾ ਮੈਂ ਹੁਣ ਕਿਸੇ ਨਾ ਕਿਸੇ ਜੱਟ ਜ਼ਿਮੀਂਦਾਰ ਦੇ ਨਾਲ ਹੀ ਕੰਮ ਕਰ ਲੈਣਾ, ਕਿਸੇ ਨਾਲ ਸਾਂਝੀ ਹੋ ਰਲ ਜਾਣਾ। ਕਹਿੰਦਾ ਹੋਰ ਕੀ ਕੰਮ ਹੈ? ਦੇਖੋ ਬਹੱਤਰ ਪਿੰਡਾਂ ਦਾ ਚੌਧਰੀ ਸੀ, ਸਾਰੇ ਸਲਾਮਾਂ ਕਰਦੇ ਸੀ। ਕਹਿੰਦੇ ਅੱਜ ਉਹ ਕਿਸੇ ਜ਼ਿਮੀ ਦੇ ਜ਼ਿਮੀਂਦਾਰ ਨਾਲ ਕੰਮ ਕਰਾਏਗਾ, ਪਰ ਪਰਵਾਹ ਨਹੀਂ ਕਰੀ। ਇਹ ਲੋਕਾਂ ਦੀਆਂ ਸੋਚਾਂ ਤੋਂ, ਸੰਸਾਰ ਦੀ ਸੋਚ ਤੋਂ ਉੱਪਰ ਉੱਠ ਕੇ ਸੋਚਿਆ। ਕਹਿੰਦਾ ਮੈਂ ਕੀ ਲੈਣਾ, ਮੈਂ ਤਾਂ ਗੁਰੂ ਨੂੰ ਗੁਰੂ ਨੂੰ ਖੁਸ਼ ਕਰਨਾ ਹੈ। ਕਹਿੰਦਾ ਮੈਨੂੰ ਲੋਕਾਂ ਤੋਂ ਕੀ। ਕਹਿੰਦੇ ਗੁਰੂ ਪਿਆਰਿਓ, ਇੱਕ ਜੱਟ ਜ਼ਿਮੀਂਦਾਰ ਖੇਤ ਵਿੱਚ ਕੰਮ ਕਰ ਰਿਹਾ ਸੀ, ਕੰਮ ਕਰਦਾ ਖੇਤ ਵਿੱਚ, ਤੇ ਜਾ ਕੇ ਭਾਈ ਮੰਝ ਆਖਦਾ ਹੈ, ਕਹਿੰਦਾ ਜੀ ਮੈਨੂੰ ਆਪਣੇ ਨਾਲ ਕੰਮ ਤੇ ਲਾ ਲਓ, ਆਪਣੇ ਨਾਲ ਕੰਮ ਤੇ ਲਾ ਲਓ। ਤੇ ਉਹ ਜੱਟ ਜ਼ਿਮੀਂਦਾਰ ਆਖਦਾ, ਕਹਿੰਦਾ ਭਾਈ ਮੈਨੂੰ ਵੀ ਲੋੜ ਹੈ ਇੱਕ ਬੰਦੇ ਦੀ। ਕਹਿੰਦਾ ਮੇਰੇ ਨਾਲ ਕੰਮ ਕਰਾ, ਤੈਨੂੰ ਪੈਸੇ ਦੇ ਦਿਆ ਕਰਾਂਗਾ। ਤੇ ਗੁਰੂ ਪਿਆਰਿਓ, ਭਾਈ ਮੰਝ ਜ਼ਿਮੀਂਦਾਰ ਦੇ ਕੰਮ ਕਰਦਾ ਹੈ, ਖੇਤ ਵਿੱਚ ਕੰਮ ਕਰਦਾ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਜਾਨੀ ਜਾਣ ਨੇ, ਕਹਿੰਦੇ ਐਡਾ ਕਠਨ ਪਰਚਾ ਤਾਂ ਪਾਇਆ, ਘਰ-ਬਾਰ ਕੋਲੋਂ ਗਿਆ, ਜ਼ਮੀਨ ਜਾਇਦਾਦ ਕੋਲੋਂ ਗਈ, ਸਾਰੇ ਪਸ਼ੂ ਡੰਗਰ ਕੋਲੋਂ ਗਏ, ਪਰ ਗੁਰੂ ਪਿਆਰਿਓ ਇੰਨਾ ਕਠਨ ਪਰਚਾ ਤਾਂ ਚੱਲ ਰਿਹਾ ਹੈ ਤੇ ਗੁਰੂ ਮਹਾਰਾਜ ਨੇ ਇੱਕ ਹੋਰ ਪਰਚਾ ਪਾ ਦਿੱਤਾ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਇੰਨੀਆਂ ਔਕੜਾਂ ਤਾਂ ਭਾਈ ਮੰਝ ਝੱਲ ਰਿਹਾ, ਕਹਿੰਦੇ ਉੱਪਰੋਂ ਇੱਕ ਹੋਰ ਪਰਚਾ ਪਾ ਦਿੱਤਾ। ਹੋਰ ਪਰਚਾ ਪਾਇਆ ਤੇ ਗੁਰੂ ਪਿਆਰਿਓ ਕਹਿੰਦੇ ਇੱਕ ਸਿੱਖ ਨੂੰ ਇੱਕ ਪੱਤਰਕਾ ਦੇ ਕੇ, ਚਿੱਠੀ ਦੇ ਕੇ ਭੇਜਿਆ। ਕਹਿੰਦੇ ਜਾ ਭਾਈ ਸਾਡਾ ਸਿੱਖ ਉੱਥੇ ਹੈ ਤੇ ਜਾ ਉਹਨੂੰ ਚਿੱਠੀ ਫੜਾ ਦੇ। ਕਹਿੰਦੇ ਉਹ ਸਿੱਖ ਆਇਆ ਤੇ ਭਾਈ ਮੰਝ ਖੁਸ਼ ਹੋ ਗਿਆ। ਕਹਿੰਦਾ ਉਹ ਸਿੱਖ ਤੁਰਿਆ ਆਉਂਦਾ, ਮੈਨੂੰ ਲੱਗਦਾ ਗੁਰੂ ਜੀ ਨੇ ਸਾਨੂੰ ਬੁਲਾ ਲਿਆ। ਪਰ ਨਹੀਂ, ਉਹਨੂੰ ਕੀ ਪਤਾ ਹੈ ਅੱਗੇ ਕਠਿਨ ਪਰਚਾ ਪੈਣ ਲੱਗਿਆ। ਤੇ ਕਹਿੰਦੇ ਗਿਆ, ਜਦੋਂ ਗਿਆ ਨਾ, ਜਦੋਂ ਚਿੱਠੀ ਖੋਲ ਕੇ ਦੇਖੀ ਉਹਦੇ ਵਿੱਚ ਲਿਖਿਆ ਸੀ, ਭਾਈ ਮੰਝ ਜੀ ਗੁਰੂ ਦੇ ਲੰਗਰਾਂ ਵਾਸਤੇ ਸੌ ਰੁਪਇਆ ਭੇਜ ਦਿਓ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਭਾਈ ਮੰਝ ਜੀ ਸੌ ਰੁਪਇਆ ਭੇਜ ਦਿਓ ਗੁਰੂ ਦੇ ਲੰਗਰਾਂ ਵਾਸਤੇ। ਤੇ ਗੁਰੂ ਪਿਆਰੋ ਦੇਖੋ ਸੌ ਰੁਪਏ ਦੀ ਕਿੰਨੀ ਕੀਮਤ ਸੀ, ਅੱਜ ਦੇ ਲੱਖਾਂ ਦੇ ਬਰਾਬਰ ਸੀ ਉਹ ਸਮੇਂ ਦਾ ਸੌ ਰੁਪਇਆ। ਤੇ ਭਾਈ ਮੰਝ ਆਖਦਾ, ਕਹਿੰਦਾ ਮੇਰੇ ਕੋਲ ਤਾਂ ਇੱਕ ਧੇਲਾ ਨਹੀਂ ਰਿਹਾ, ਇੱਕ ਪੈਸਾ ਨਹੀਂ, ਮੈਂ ਕਿੱਥੋਂ ਭੇਜ ਦਿਆਂ। ਪਰ ਗੁਰੂ ਦਾ ਬਚਨ ਨਹੀਂ ਮੋੜਿਆ। ਗੁਰੂ ਕਾ ਸਿੱਖ ਨੂੰ ਆਪਣੇ ਛਪਰੀ ਵਿੱਚ ਬਿਠਾ ਕੇ ਤੁਰਿਆ ਜਾਂਦਾ ਹੈ, ਲੋਕਾਂ ਕੋਲੋਂ ਮੰਗਦਾ ਜਾ ਜਾ। ਪਰ ਗੁਰੂ ਪਿਆਰਿਓ ਕਿਸੇ ਨੇ ਪੈਸਾ ਨਹੀਂ ਦਿੱਤਾ, ਇੱਕ ਪੈਸਾ ਨਹੀਂ ਦਿੱਤਾ। ਕਹਿੰਦਾ ਉਧਾਰ ਲੈ ਕੇ ਆਉਣਾ, ਬਾਅਦ ਚ ਮੋੜ ਦਿਆਂਗਾ, ਪਰ ਗੁਰੂ ਦੇ ਲੰਗਰਾਂ ਵਾਸਤੇ। ਤੇ ਗੁਰੂ ਪਿਆਰਿਓ ਕਿਸੇ ਨੇ ਪੈਸਾ ਨਹੀਂ ਦਿੱਤਾ, ਲੋਕ ਤਾਨੇ ਮਾਰਦੇ ਨੇ, ਕਹਿੰਦੇ ਦੇਖੋ ਪੈਸੇ ਮੰਗਦਾ ਫਿਰਦਾ ਹੈ, ਲੋਕ ਤਾਨੇ ਮਾਰਦੇ ਨੇ। ਪਰ ਭਾਈ ਮੰਝ ਨੇ ਪਰਵਾਹ ਨਹੀਂ ਕੀਤੀ। ਭਾਈ ਮੰਝ ਆਖਦਾ ਹੈ, ਕਹਿੰਦਾ ਭਲਿਓ ਲੋਕੋ, ਉਹ ਐਵੇਂ ਕੋਈ ਮੰਗਦਾ ਨੀ, ਕਰਦੀ ਮਜਬੂਰ ਗਰੀਬੀ।